ਜਿਹੜਾ ਨਸ਼ਾ ਨਾ ਨਸ਼ਾ, ਅਸੀਂ ਕਿਹਾ ਮੈਂ ਨਸ਼ਾ ਜ਼ਰੂਰ ਬੰਦ ਕਰਾਉਣਾ। ਹਰ ਪੰਜਾਬ ਦਾ ਬੰਦਾ ਕਹਿੰਦਾ ਨਸ਼ਾ ਬੰਦ ਨਹੀਂ ਹੋ ਸਕਦਾ, ਬੰਦ ਨਹੀਂ ਹੋ ਸਕਦਾ, ਪਰ ਮੈਂ ਪ੍ਰਣ ਕੀਤਾ ਵਾ ਕਿ ਇਹ ਜਿਹੜਾ ਨਸ਼ਾ ਵਾ, ਇਹ ਅਸੀਂ ਬੰਦ ਕਰਾ ਕੇ ਰਹਿਣਾ। ਕੋਈ ਮਕਸਦ ਨਹੀਂ ਆ ਵੀ ਮੈਂ ਬਹੁਤ ਜ਼ਿਆਦਾ ਸਰਕਾਰ ਵਿੱਚ ਹਾਈਲਾਈਟ ਹੋਵਾਂ ਜਾਂ ਇੰਝ ਕਰਾਂ, ਪਰ ਮੇਰੇ ਮਨ 'ਚ ਦਰਦ ਆ ਕਿ ਇਹਨੂੰ ਮੈਂ ਖਤਮ ਕਰਨਾ ਹੀ ਕਰਨਾ। ਕੱਲ੍ਹ ਮੈਨੂੰ ਆਣ ਕੇ ਇਹ ਨਾ ਕਹਵੇ ਕਿ ਨਸ਼ਾ ਮੇਰਾ ਬੱਚਾ ਵੇਚਦਾ ਵਾ, ਪਰ ਤੁਹਾਨੂੰ ਵੋਟ ਪਾਈ ਛਡਾ। ਮੈਂ ਨਹੀਂ ਛਡਾਉਣਾ, ਪਹਿਲੋਂ ਵੋਟ ਪਾਉਣੀ ਨਹੀਂ ਪਾਉਣੀ ਉਹਨਾਂ ਦੀ ਮਰਜ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਟਿਕਟ ਲੈਣ ਦੇ ਚਾਹਵਾਨ ਇਸ ਕਰਕੇ ਆ ਕਿ ਜਿਹੜਾ ਨਸ਼ਾ ਨਾ ਨਸ਼ਾ, ਅਸੀਂ ਕਿਹਾ ਮੈਂ ਨਸ਼ਾ ਜ਼ਰੂਰ ਬੰਦ ਕਰਾਉਣਾ। ਜਿਹੜੇ ਕਈ ਬੱਚੇ ਮਾਵਾਂ ਦੇ ਨਸ਼ੇ ਨਾਲ ਮਰ ਰਹੇ ਨੇ, ਉਹ ਕਈ ਥਾਵਾਂ ਤੇ ਨਸ਼ੇ ਵਾਲੇ ਬੱਚੇ ਮਰ ਰਹੇ, ਇਸ ਕਰਕੇ ਅਸੀਂ ਸੇਵਾ ਕਰਦੇ ਹਾਂ। ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਏ, ਆਮ ਆਦਮੀ ਪਾਰਟੀ ਸਾਥ ਦਿੰਦੀ ਹੈ। ਪਰ ਹੁਣ ਅਸੀਂ ਇਹ ਸੋਚਿਆ ਕਿ ਹੁਣ ਆਪਾਂ ਸਰਕਾਰ 'ਚ ਆਣ ਕੇ ਪ੍ਰਸ਼ਾਸਨ ਦਾ ਪੂਰਾ ਸਾਥ ਲੈ ਕੇ ਤੇ ਜੜ੍ਹੋਂ ਖਤਮ ਕਰਨਾ। ਮੈਂ ਸੋਚਿਆ ਕਿ ਸਾਡੀ ਵਾਰਡ ਦੇ ਅਗਲੇ ਬੰਨੇ ਜਿਹੜਾ ਨਸ਼ਾ ਵਾ, ਹਰ ਪੰਜਾਬ ਦਾ ਬੰਦਾ ਕਹਿੰਦਾ ਨਸ਼ਾ ਬੰਦ ਨਹੀਂ ਹੋ ਸਕਦਾ, ਬੰਦ ਨਹੀਂ ਹੋ ਸਕਦਾ, ਪਰ ਮੈਂ ਪ੍ਰਣ ਕੀਤਾ ਵਾ ਕਿ ਇਹ ਜਿਹੜਾ ਨਸ਼ਾ ਵਾ, ਇਹ ਅਸੀਂ ਬੰਦ ਕਰਾ ਕੇ ਰਹਿਣਾ। ਮੈਂ ਆਪਣੀ ਵਾਰਡ 'ਚ ਨਸ਼ਾ ਬੰਦ ਕਰਾ ਕੇ ਫੇਰ ਸਾਰਿਆਂ ਨੂੰ ਇਹ ਕਹਿਣਾ ਵਾ ਕਿ ਹੁਣ ਦੱਸੋ, ਇਹ ਜਿਹੜਾ ਤੁਸੀਂ ਕਹਿੰਦੇ ਨਸ਼ਾ ਨਹੀਂ ਬੰਦ ਹੋ ਸਕਦਾ, ਹੋਇਆ ਕਿ ਨਹੀਂ? ਪਰ ਮੈਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕਹਿੰਦਾ, ਇਹ ਕੰਮ ਅਸੀਂ ਬੀੜਾ ਚੁੱਕਿਆ ਵਾ ਤੇ ਅਸੀਂ ਪੂਰਾ ਕਰਕੇ ਰਵਾਂਗੇ।
ਅੱਛਾ, ਸਾਡਾ ਕੀ ਸਮਝਦੇ ਹੋ, ਕਿੱਡੀ ਕੁ ਵੱਡੀ ਸਮੱਸਿਆ ਹੈ? ਲੋਕੀ ਵਿਕਾਸ ਦੀਆਂ ਗੱਲਾਂ ਕਰਦੇ ਆ, ਲੇਕਿਨ ਤੁਸੀਂ ਪਹਿਲਾ ਬੰਦਾ ਜਿਹਨੇ ਨਸ਼ੇ ਦੀ ਗੱਲ ਕੀਤੀ।
ਮੈਂ ਵਿਕਾਸ ਦੀ ਗੱਲ ਕਰਦਾ, ਵਿਕਾਸ ਦੀ ਗੱਲ ਤੇ ਅਸੀਂ ਸਾਰੇ ਹੀ ਕਰਦੇ ਆ, ਜੋ ਲੱਗੇ ਸਭ, ਜਿਹੜਾ ਵੀ ਕੋਈ ਸਰਕਾਰ, ਜਿਹੜੀ ਵੀ ਸਰਕਾਰ ਆਈ ਆ, ਉਹ ਸਾਰੀਆਂ ਸੜਕਾਂ, ਗਲੀਆਂ, ਗਟਰ, ਜੋ ਵੀ ਕੰਮ ਹੈ ਉਹ ਤੇ ਹੋ ਰਹੇ ਆ, ਉਹ ਤੇ ਕਦੀ ਰੁਕੇ ਨਹੀਂ ਆ। ਬਾਕੀ ਇਹ ਵਾ ਕਿ ਉਹ ਵੀ ਕੰਮ ਜਿਹੜਾ ਕੀਤਾ, ਉਹ ਵਧੀਆ ਕੀਤਾ ਡਾਕਟਰ ਸਾਹਿਬ ਨੇ, ਪਰ ਜਿਹੜਾ ਨਸ਼ਾ ਵਾ, ਨਸ਼ੇ ਦੇ ਵਿੱਚ ਜਦੋਂ ਕੋਈ ਚੰਗੀ ਤਰ੍ਹਾਂ ਵੇਖਦਾ, ਓਨਾ ਚਿਰ ਬੰਦ ਹੋ ਜਾਂਦਾ, ਜਦੋਂ ਫਿਰ ਕੋਈ ਨਹੀਂ ਉੱਥੇ ਪ੍ਰਸ਼ਾਸਨ ਉੱਥੇ ਹੁੰਦਾ, ਉਦੋਂ ਫਿਰ ਨਸ਼ਾ ਵਿਕਣਾ ਸ਼ੁਰੂ ਹੋ ਜਾਂਦਾ। ਪਰ ਮੈਂ ਸਰਕਾਰ ਦੇ ਵਿੱਚ ਇਹ ਸੇਵਾ ਜੇ ਮੈਨੂੰ ਮਿਲੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਇਹ ਪੂਰਾ ਪੂਰਾ ਹੱਲ ਕਰਨਾ ਵਾ, ਕਿਉਂਕਿ ਮੇਰੇ ਕੋਲ ਜਦੋਂ ਮਾਵਾਂ ਆਉਂਦੀਆਂ ਵਾ, ਕਈ ਬੱਚਿਆਂ ਦੀਆਂ ਮਾਵਾਂ ਰੋਂਦੀਆਂ ਆਉਂਦੀਆਂ ਵਾ ਕਿ ਸਾਡੇ ਜਿਹੜੇ ਬੱਚੇ ਆ ਉਹ ਨਸ਼ਾ ਕਰਦੇ ਆ ਤੇ ਸਾਨੂੰ ਰੋਟੀ ਪਾਣੀ ਨਹੀਂ ਦਿੰਦੇ। ਫਿਰ ਜਦੋਂ ਮੈਂ ਸੋਚਦਾ, ਆਪਾਂ ਸਿਰਫ ਜਿਹੜੀ ਸੇਵਾ ਕਰਦੇ ਆ ਨਾ, ਆਪਾਂ ਗੁਰੂ ਕੇ ਮਹਿਲ ਸੇਵਾ ਕਰਦੇ ਆ, ਉੱਥੇ ਸਾਡੀ ਸੇਵਾ ਵਾ ਵੀ ਗਰੀਬ ਲੋਕਾਂ ਦੀ, ਬੱਚੇ ਜਿਹਨਾਂ ਦੇ ਬੱਚੇ ਨਹੀਂ ਹੈਗੇ ਜਾਂ ਵਿਧਵਾ ਔਰਤਾਂ ਵਾ। ਪਰ ਜਿਹੜਾ ਨਸ਼ਾ ਵਾ, ਜੇ ਕੋਈ ਕਹੇ ਤੁਹਾਡਾ ਬੇਟਾ ਨਹੀਂ ਹੈਗਾ, ਉਹ ਕਹਿੰਦੇ ਹੈਗਾ ਵਾ, ਪਰ ਨਸ਼ੇ 'ਚ ਗਲਤਾਨ ਆ। ਇਸ ਕਰਕੇ ਜਦੋਂ ਆਪਾਂ ਜਾਂਦੇ ਆ, ਇੱਥੋਂ ਤੱਕ ਮਾਵਾਂ ਕਹਿੰਦੀਆਂ ਵਾ ਕਿ ਬੱਚੇ ਰੋਂਦੇ ਆ, ਬੱਚੇ ਜਿਹੜੇ ਆ, ਮਾਵਾਂ ਰੋਂਦੀਆਂ ਕਿ ਬੱਚੇ ਸਾਡੇ ਭਾਵੇਂ ਅੱਜ ਹੀ ਮਰ ਜਾਣ, ਪਰ ਜਿੰਨਾ ਦੁਖੀ ਕੀਤਾ ਵਾ, ਇੰਨਾ ਦੁਖੀ ਨਾ ਹੋਈਏ।
ਸਵਾਲ ਹੈ ਕਿ ਤੁਸੀਂ ਇਹ ਬੀੜਾ ਚੁੱਕਿਆ ਕਿ ਲੋਕੀ ਤੇ ਵਿਕਾਸ ਦੀਆਂ ਗੱਲਾਂ ਕਰਦੇ, ਤੁਸੀਂ ਇਹ ਗੱਲ ਕਰ ਰਹੇ ਹੋ।
ਹਾਂਜੀ, ਮੇਰਾ ਦੁਖੀ ਮੈਂ ਇਸ ਗੱਲੋਂ ਹੈਗਾ ਵਾਂ, ਜਿਹੜਾ ਮੈਂ ਸਰਕਾਰ 'ਚ, ਮੇਰਾ ਕੋਈ ਮਕਸਦ ਨਹੀਂ ਆ ਵੀ ਮੈਂ ਬਹੁਤ ਜ਼ਿਆਦਾ ਸਰਕਾਰ ਵਿੱਚ ਹਾਈਲਾਈਟ ਹੋਵਾਂ ਜਾਂ ਇੰਝ ਕਰਾਂ, ਪਰ ਮੇਰੇ ਮਨ 'ਚ ਦਰਦ ਆ ਕਿ ਇਹਨੂੰ ਮੈਂ ਖਤਮ ਕਰਨਾ ਹੀ ਕਰਨਾ।
ਕਿੰਨੇ ਕੁ ਬੱਚੇ ਸੈਂਟਰ 'ਚ ਭਰਤੀ ਕਰਾ ਚੁੱਕੇ ਹੋ?
ਬੱਚੇ 100, 200 ਕੁ ਬੰਦਾ, 150 ਬੱਚਾ ਸਹੀ ਭਰਤੀ ਕਰਾਇਆ ਵਾ, ਪਰ ਉਹਨਾਂ ਦੇ ਵਿੱਚੋਂ ਕਈ ਬੱਚੇ ਆਣ ਕੇ ਫੇਰ ਲੱਗ ਜਾਂਦੇ ਆ, ਜਿਹਦੇ ਕਾਰਨ ਅਸੀਂ ਹੁਣ ਪੂਰਾ ਜੂਝ ਕੇ ਲੱਗਣਾ ਵਾ ਵੀ ਉਹਨਾਂ ਦਾ ਪਿੱਛੇ ਨਹੀਂ ਛੱਡਣਾ। ਤੇ ਜਿਹੜੇ ਬੰਦੇ ਨਸ਼ਾ ਵੇਚਦੇ ਆ, ਭਾਵੇਂ ਸਾਨੂੰ ਜਿਸ ਤਰ੍ਹਾਂ ਮਰਜ਼ੀ ਆ, ਆਪਾਂ ਉਹਨਾਂ ਨੂੰ ਰੋਕਣਾ ਵਾ ਤੇ ਰੋਕ ਕੇ ਰਹਿਣਾ ਵਾ। ਤੇ ਮੈਂ ਇਹ ਕਹਿਣਾ ਚਾਹੁੰਦਾ, ਮੇਰੀ ਵਾਰਡ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਵਾ, ਪਹਿਲੋਂ ਮੈਂ ਕਹਿਣਾ ਮੈਨੂੰ ਵੋਟ ਨਾ ਪਾਵੇ, ਕਿਉਂਕਿ ਜੇ ਮੈਨੂੰ ਵੋਟ ਪਾਈ ਤੇ ਕੱਲ੍ਹ ਮੈਨੂੰ ਆਣ ਕੇ ਇਹ ਨਾ ਕਵੇ ਕਿ ਨਸ਼ਾ ਮੇਰਾ ਬੱਚਾ ਵੇਚਦਾ ਵਾ, ਪਰ ਤੁਹਾਨੂੰ ਵੋਟ ਪਾਈ ਛਡਾ। ਮੈਂ ਨਹੀਂ ਛਡਾਉਣਾ। ਪਹਿਲੋਂ ਵੋਟ ਪਾਉਣੀ ਨਹੀਂ ਪਾਉਣੀ ਉਹਨਾਂ ਦੀ ਮਰਜ਼ੀ।
ਬੜਾ ਵੱਡੀ ਗੱਲ ਕਹਿ ਰਹੇ ਹੋ।
ਸਤਿ ਸ੍ਰੀ ਅਕਾਲ।
ਬੜੀ ਵੱਡੀ ਗੱਲ ਕਹਿ ਰਹੇ ਹੋ, ਲੀਡਰ ਤੇ ਪੈਰਾਂ ਤੱਕ ਡਿੱਗਣ ਤੇ ਜਾਂਦਾ।
ਸਾਨੂੰ ਮਤਲਬ ਹੀ ਇਹ ਗੱਲ ਦਾ ਵਾ, ਅਸੀਂ ਦੁਖੀ ਇਸੇ ਗੱਲੋਂ ਆ, ਅਸੀਂ ਮਾਵਾਂ ਦੁਖੀ ਨਹੀਂ ਵੇਖ ਸਕਦੇ। ਸਾਨੂੰ ਮਤਲਬ ਨਹੀਂ ਹੈ ਕੋਈ ਵੋਟ ਪਾਵੇ ਨਾ ਪਾਵੇ, ਜੇ ਉਹਨਾਂ ਨੇ ਆਪਣੇ ਬੱਚੇ ਸਹੀ ਕਰਾਉਣੇ ਆ, ਆਪਣਾ ਜਿਹੜਾ ਪੰਜਾਬ ਹੈ ਉਹਦਾ ਸੋਚਣਾ ਵਾ, ਸਾਨੂੰ ਵੋਟ ਪਾ ਦੇ। ਜੇ ਕਹਿਣ ਵੀ ਤੈਨੂੰ ਵੋਟ ਪਾਈ ਆ, ਆਪਾਂ ਤੁਹਾਨੂੰ ਵੋਟ ਪਾਈ, ਤੁਹਾਨੂੰ ਬੱਚਾ ਸਾਡਾ ਛੁਡਾ ਦਿਓ, ਅਸੀਂ ਨਹੀਂ ਕਿ ਨਸ਼ੇ ਪੱਤੇ ਵਾਲੇ ਨੂੰ ਛੁਡਾਉਣਾ।
ਅੱਛਾ, ਜੇਕਰ ਤੁਸੀਂ ਕਿਉਂ ਆਏ ਫਿਰ ਇਸ ਲਾਈਨ ਦੇ ਵਿੱਚ?
ਇਸ ਲਾਈਨ 'ਚ ਇਸੇ ਕਰਕੇ ਆਏ ਆ ਕਿ ਸਾਨੂੰ ਇਹ ਪਤਾ ਲੱਗਦਾ ਕਿ ਜਿਹੜਾ ਵੀ ਨਸ਼ਾ ਕਰਦਾ ਵਾ, ਆਪਾਂ ਉਹਨੂੰ ਸਮਝਾਉਣ ਤੁਰਦੇ, ਪਰ ਸਾਡਾ ਆਪਾਂ ਆਪਣਾ ਕਾਰੋਬਾਰ ਕਰਨਾ ਹੁੰਦਾ, ਕਈ ਕੁਛ ਕਰਨਾ ਹੁੰਦਾ, ਪਰ ਅਸੀਂ ਲੋਕੀ ਸਾਨੂੰ ਕਹਿੰਦੇ ਤੁਸੀਂ ਕਿਸ ਵਾਸਤੇ ਕਰਦੇ ਪਏ ਜੀ, ਤੁਹਾਨੂੰ ਸਰਕਾਰ ਵੱਲੋਂ ਅਥਾਰਟੀ ਆ ਜਾਂ ਕੋਈ ਸਰਕਾਰੀ ਆ ਬੰਦੇ, ਜੇ ਕਈ ਬੰਦਿਆਂ ਨੂੰ ਪੁੱਛ ਲੈਂਦੇ ਆ। ਪਰ ਮੈਂ ਕਹਿਣਾ ਚਾਹੁੰਦਾ, ਮੈਨੂੰ ਪਤਾ ਲੱਗ ਜੇ ਇੱਕ ਵਾਰੀ ਕਿ ਮੈਨੂੰ ਸੇਵਾ ਸਰਕਾਰ ਵੱਲੋਂ ਬਖਸ਼ੀ ਗਈ ਆ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਮੈਨੂੰ ਸੇਵਾ ਬਖਸ਼ੀ ਜਾਵੇ ਤੇ ਮੈਨੂੰ ਪੱਕਾ ਯਕੀਨ ਆ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਦੇ ਨਾਲ ਇਹ ਕੰਮ ਪੂਰਾ ਕਰ ਸਕਾਂਗਾ।
ਬੋਲੇ ਸੋ ਨਿਹਾਲ। ਅੱਜ ਕਾਫੀ welcome ਕੀਤਾ ਸੰਗਤ ਨੇ, ਕੀ ਕਹਿਣਾ ਚਾਹੋਗੇ?
ਇਹ ਸੰਗਤ ਮੇਰੇ ਨਾਲ ਸਹਿਮਤ ਜੀ, ਸਾਰੀ ਸੰਗਤ, ਜਿੰਨੇ ਵੀ ਸਾਡੇ ਗੁਰਸਿੱਖ ਭਰਾ ਵੀਰ, ਜਿੰਨੇ ਵੀ ਸੇਵਾਦਾਰ, ਜਿੰਨੇ ਵੀ ਕੋਈ ਕਿਸੇ ਧਰਮ ਨੂੰ ਵੀ ਮੰਨਦਾ ਵਾ, ਸਾਰੇ ਹੀ ਮੇਰੇ ਨਾਲ ਸਹਿਮਤ ਹੈਗੇ ਕਿ ਇਹ ਜਿਹੜਾ ਤੁਸੀਂ ਕੰਮ ਕਰ ਰਹੇ ਜੇ ਸਹੀ ਕਰ ਰਹੇ ਆ ਤੇ ਸਾਰੇ ਸੰਗਤ ਮੇਰਾ ਸਾਥ ਦੇਣ ਨੂੰ ਤਿਆਰ ਆ, ਸਾਰੀ ਵਾਰਡ ਮੇਰਾ ਸਾਥ ਦੇਣ ਨੂੰ ਤਿਆਰ ਆ, ਮੇਰੇ ਨਾਲ ਹਰ ਕੋਈ ਬੰਦਾ ਤੁਰਨ ਨੂੰ ਤਿਆਰ ਆ। ਕਹਿੰਦਾ ਪਰ ਅਸੀਂ ਇਹ ਕੋਹੜ ਖਤਮ ਕਰਨਾ ਹੀ ਕਰਨਾ ਜੀ।